ਕਾਹ ਤੋਂ ਗੁੱਸੇ ਹੋਈ ਜਾਂਦੇ ਹੋ ਜੀ?
ਹਾਂਜੀ, ਤੇਰੀ ਮਾਂ ਦੀ ਲੰਨ ਦੇਣਾ ਮੈਂ ਕੱਲ ਨੂੰ, ਠੀਕ ਆ?
ਬੱਚਿਆਂ ਤੁਹਾਡੇ ਐ ਨਾ ਕਰੋ।
ਬਸ ਨਹੀਂ ਤੇ ਬੱਚੇ ਨਹੀਂ, ਤੂੰ ਆ ਹਾਜ਼ਰੀ ਭਰ ਉੱਤੇ ਕੋਠੀ, ਮੈਂ ਮੁੜ ਕੇ ਦੱਸੂਗਾ ਮੈਂ ਤੈਨੂੰ ਵੀ ਮੈਂ ਕੀ ਚੀਜ਼ ਆ।
ਐਡੇ ਖੁੱਲ੍ਹ ਦਿਲੇ ਇਨਸਾਨ ਹੋ ਜੀ ਤੁਸੀਂ।
ਮੈਂ ਨਹੀਂ ਖੁੱਲ ਦੇ ਨਹੀਂ, ਤੂੰ ਭੈਣ ਦੀ ਲੰਨ ਬਹੁਤ ਦਿੱਤਾ।
ਤੁਸੀਂ ਕਦੇ ਹੁਕਮ ਕੀਤਾ ਹੋਵੇ ਮੈਂ ਕੰਮ ਨਾ ਕੀਤਾ ਹੋਵੇ, ਉਹ ਦੱਸੋ।
ਪੁੱਤ ਮੈਂ ਕੁੱਟੂਗਾ ਵੀ ਨਾਲੇ ਤੇ ਆਉਂਗਾ ਵੀ, ਤੇ ਤੈਨੂੰ ਉੱਥੇ ਭੇਜੂੰਗਾ ਜਿੱਥੇ ਪਾਣੀ ਨਾ ਮਿਲੇ।
ਬੀਤੇ ਕੱਲ ਵਿਧਾਨ ਸਭਾ ਦਾ ਮੌਨਸੂਨ ਇਜਲਾਸ ਸ਼ੁਰੂ ਹੋਇਆ, ਜਿਸ ਵਿੱਚ ਕੋਟਕਪੂਰਾ ਦੇ ਇੱਕ ASI ਬੋਹੜ ਸਿੰਘ ਦਾ ਮਾਮਲਾ ਖਾਸਾ ਗੁੰਝਿਆ। ਪਰ ਇਸ ਮਾਮਲੇ 'ਚ ਉਸ ਸਮੇਂ ਨਵਾਂ ਮੋੜ ਆ ਗਿਆ ਜਦੋਂ ਇਸ ASI ਬੋਹੜ ਸਿੰਘ ਅਤੇ ਕਥਿਤ ਤੌਰ ਤੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਭਰਾ ਦੀ ਆਡੀਓ ਵਾਇਰਲ ਹੋ ਜਾਂਦੀ ਹੈ। ਇਲਜ਼ਾਮ ਹੈ ਕਿ ਸਪੀਕਰ ਸੰਧਵਾਂ ਦੇ ਭਰਾ ਨੇ ASI ਨਾਲ ਗਾਲੀ ਗਲੋਚ ਕੀਤੀ ਅਤੇ ਉਸ ਨੂੰ ਧਮਕੀਆਂ ਦਿੱਤੀਆਂ ਨੇ। ਤੁਹਾਨੂੰ ਪੂਰਾ ਮਾਮਲਾ ਵੀ ਦੱਸਾਂਗੇ, ਪਰ ਉਸ ਤੋਂ ਪਹਿਲਾਂ ਇਹ ਆਡੀਓ ਸੁਣਾ ਦਿੰਦੇ ਹਾਂ। ਹਾਲਾਂਕਿ Central Punjab TV ਇਸ ਆਡੀਓ ਦੇ ਪੁਖਤਾ ਹੋਣ ਦੀ ਪੁਸ਼ਟੀ ਨਹੀਂ ਕਰਦਾ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ।
ਕਾਹ ਤੋਂ ਗੁੱਸੇ ਹੋਈ ਜਾਂਦੇ ਹੋ ਜੀ?
ਹਾਂਜੀ, ਤੇਰੀ ਮਾਂ ਦੀ ਲੰਨ ਦੇਣਾ ਮੈਂ ਕੱਲ ਨੂੰ, ਠੀਕ ਆ?
ਬੱਚਿਆਂ ਤੁਹਾਡੇ ਐ ਨਾ ਕਰੋ।
ਬਸ ਨਹੀਂ ਤੇ ਬੱਚੇ ਨਹੀਂ, ਤੂੰ ਆ ਹਾਜ਼ਰੀ ਭਰ ਉੱਤੇ ਕੋਠੀ, ਮੈਂ ਮੁੜ ਕੇ ਦੱਸੂਗਾ ਮੈਂ ਤੈਨੂੰ ਵੀ ਮੈਂ ਕੀ ਚੀਜ਼ ਆ।
ਐਡੇ ਖੁੱਲ੍ਹ ਦਿਲੇ ਇਨਸਾਨ ਹੋ ਜੀ ਤੁਸੀਂ।
ਮੈਂ ਨਹੀਂ ਖੁੱਲ ਦੇ ਨਹੀਂ, ਤੂੰ ਭੈਣ ਦੀ ਲੰਨ ਬਹੁਤ ਦਿੱਤਾ।
ਕੀ ਹੋ ਗਿਆ ਜੀ, ਕਾਹ ਤੋਂ ਗਰਮ ਹੋਏ ਬੈਠੇ ਹੋ?
ਸਾਡੇ ਵਰਕਰਾਂ ਨੂੰ ਬਹੁਤ ਤੂੰ ਠੱਠ ਪਰੇਸ਼ਾਨ ਕੀਤਾ, ਠੀਕ ਆ?
ਨਹੀਂ ਜੀ, ਇਹ ਜੀ ਤਾਂ ਕੋਈ ਕੋਈ ਗੱਲ ਨਹੀਂ ਜੀ, ਇਹੋ ਜਿਹੀ ਕੋਈ ਵੀ ਗੱਲ।
ਤੇ ਅਸੀਂ ਰਵਾਨਗੀ ਕਰਾ ਲਾ ਭਲਾ ਮਾਨਸ ਬਣ ਕੇ, ਤੇ ਮੈਂ ਕੁੱਟੂਗਾ ਤੈਨੂੰ ਆ ਕੇ।
ਪਤਾ ਕੀ ਹੈ ਜੀ, ਤੁਸੀਂ ਵੱਡੇ ਹੋ ਜੀ, ਮੈਂ ਤੁਹਾਡੇ ਤੋਂ ਛੋਟਾ, ਵੱਡੇ ਭਰਾ ਹੋ ਤੁਸੀਂ ਮੇਰੇ।
ਹਾਂ ਹਾਂ, ਠੀਕ ਆ।
ਕਿਰਪਾ ਕਰੋ, ਐ ਨਾ ਕਰੋ।
ਨਹੀਂ ਨਹੀਂ ਭਰਾ ਤੂੰ ਯਾਰ ਪੁਲਿਸ ਅਫਸਰ ਆ ਤੂੰ ਸਾਡਾ ਯਾਰ, ਐਂ ਨਾ ਕਰ ਯਾਰ, ਤੇਰਾ ਵੀਰ ਆ, ਵੀਰ ਭਰਾ ਤੂੰ।
ਨਹੀਂ ਜੀ, ਨਹੀਂ ਹੈ। ਤੁਹਾਡਾ ਤੁਹਾਡਾ ਛੋਟਾ ਵੀਰ ਹਾਂ ਜੀ ਮੈਂ।
ਤੂੰ ਮਿੰਨਤਾਂ ਕਰਦਾ ਹੁੰਨਾ ਵੀ ਮੈਨੂੰ ਲਵਾ ਦੇ ਲਵਾ ਦੇ, ਮੁੜ ਕੇ ਤੂੰ ਸਾਰ ਨਹੀਂ ਜਾਣਦਾ ਕਿਸੇ ਦੀ ਕੰਜਰ ਦੀ, ਠੀਕ ਆ?
ਨਹੀਂ ਨਹੀਂ, ਇਹ ਜੀ ਤਾਂ ਕੋਈ ਗੱਲ ਨਹੀਂ ਜੀ। ਨਹੀਂ,
ਹਾਂ, ਮੈਂ ਤੈਨੂੰ ਭਲੀ ਭਾਂਤ ਜਾਣ ਜਾਣਨ ਲੱਗ ਗਿਆ ਤੈਨੂੰ ਵੀ ਤੂੰ ਕਿਹੋ ਜੀ ਬਿਰਤੀ ਦਾ ਮਾਲਕ ਹੈ।
ਉਹ ਨਹੀਂ ਸਰ, ਨਹੀਂ ਜੀ, ਨਹੀਂ ਇਹ ਜੀ ਕੋਈ ਵੀ ਗੱਲ ਨਹੀਂ ਹੈਗੀ ਜੀ।
ਹਾਂ,
ਤੁਸੀਂ ਹੁਕਮ ਕਰਿਆ ਕਰੋ।
ਕੋਈ ਗੱਲ
ਤੁਸੀਂ ਮੈਨੂੰ ਕਦੇ, ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਕਦੇ ਹੁਕਮ ਕੀਤਾ ਕੋਈ, ਐਂ ਦੱਸ ਦਿਓ ਪਹਿਲਾਂ।
ਨਹੀਂ ਨਹੀਂ ਨਹੀਂ, ਤੂੰ ਸਾਡੀ ਭੈਣ ਦੇਤਾ ਤੂੰ ਸਾਰੇ ਵਰਕਰਾਂ ਦੀ, ਸਾਡੇ ਤਿੱਤਰ ਬਿੱਤਰ ਕਰਤੇ ਤੂੰ, ਠੀਕ ਆ?
ਨਹੀਂ ਇਹ ਜੀ ਤਾਂ ਸਰ ਕੋਈ ਗੱਲ ਹੀ ਹੈ ਨਹੀਂ। ਤੁਸੀਂ ਦੱਸੋ ਮੈਨੂੰ ਵੀ ਤੁਸੀਂ ਮੈਨੂੰ ਕੋਈ ਫੋਨ ਕੀਤਾ ਹੋਵੇ, ਕੋਈ ਹੁਕਮ ਕੀਤਾ ਹੋਵੇ, ਉਹ ਨਾ ਹੋਇਆ ਹੋਵੇ, ਉਹ ਦੱਸੋ।
ਹਾਂ, ਮੈਂ ਕਾਹਤੋਂ ਕਰਨਾ ਯਾਰ, ਜਦ ਤੂੰ ਸਾਡਾ ਮਤਲਬ ਚੌਪਟੀ ਕਰੀ ਜਾਂਦਾ ਸਾਰੀ ਗੱਲ ਹੈ।
ਨਹੀਂ ਹੈ ਜੀ, ਤੁਸੀਂ ਐਵੇਂ ਕਹੀ ਜਾਓਗੇ ਤਾਂ ਜੀ ਤੁਹਾਡੀ ਮਰਜ਼ੀ ਆ ਹੁਣ।
ਚੱਲ ਕੋਈ ਨੀ, ਕੋਈ ਗੱਲ।
ਤੁਸੀਂ ਕਦੇ ਹੁਕਮ ਕੀਤਾ ਹੋਵੇ, ਮੈਂ ਕੰਮ ਨਾ ਕੀਤਾ ਹੋਵੇ, ਉਹ ਦੱਸੋ।
ਪੁੱਤ, ਮੈਂ ਕੁੱਟੂਗਾ ਵੀ ਨਾਲੇ ਤੇ ਆਉਂਗਾ ਵੀ ਤੇ ਤੈਨੂੰ ਉੱਥੇ ਭੇਜੂੰਗਾ ਜਿੱਥੇ ਪਾਣੀ ਨਾ ਮਿਲੇ, ਠੀਕ ਆ?
ਹਾਂ, ਛੋਟੇ ਵੀਰ ਨੂੰ ਆਪਦੇ ਨੂੰ।
ਤੂੰ ਬਹੁਤ ਨੁਕਸਾਨ ਕਰਤਾ ਸਾਡਾ, ਬਹੁਤ ਬਹੁਤ ਨੁਕਸਾਨ ਕਰਤਾ ਸਾਡਾ।
ਨਹੀਂ, ਛੋਟੇ ਵੀਰ ਨੂੰ ਤੁਸੀਂ ਐਂ ਕਰੋਗੇ?
ਹਾਂ, ਬਿਲਕੁਲ ਕਰੂੰਗਾ, ਬਿਲਕੁਲ।
ਦਰਅਸਲ ਮਾਮਲਾ ਦੋ ਹਜ਼ਾਰ ਉੱਨੀ ਦਾ ਦੱਸਿਆ ਜਾ ਰਿਹਾ ਹੈ, ਜਦੋਂ ASI ਬੋਹੜ ਸਿੰਘ ਥਾਣਾ ਸਿਟੀ ਕੋਟਕਪੂਰਾ 'ਚ ਬਤੌਰ ਹੈੱਡ ਮੁਨਸ਼ੀ ਤੈਨਾਤ ਸੀ, ਜਿੱਥੇ ਕਿ ਇੱਕ ਵਿਅਕਤੀ ਨੇ ਇਲਜ਼ਾਮ ਲਾਏ ਕਿ ਬੋਹੜ ਸਿੰਘ ਨੇ ਉਸ ਦਾ ਕੇਸ ਰੱਦ ਕਰਵਾਉਣ ਲਈ ਉਸ ਕੋਲੋਂ ਇੱਕ ਲੱਖ ਰੁਪਏ ਦੀ ਰਿਸ਼ਵਤ ਲਈ, ਪਰ ਉਸ ਦਾ ਕੇਸ ਰੱਦ ਨਹੀਂ ਕਰਵਾਇਆ। ਉਧਰ ਬੀਤੇ ਕੱਲ ਸਦਨ ਅੰਦਰ ਸਪੀਕਰ ਸੰਧਵਾਂ ਨੇ ਖੁਦ ਇਹ ਮੁੱਦਾ ਚੁੱਕਿਆ ਅਤੇ ASI ਉੱਪਰ ਗੈਂਗਸਟਰ ਤੋਂ ਰਿਸ਼ਵਤ ਲੈਣ ਦੇ ਇਲਜ਼ਾਮ ਲਗਾਉਂਦਿਆਂ ਪੰਜਾਬ ਸਰਕਾਰ ਤੋਂ ਇਸ ਖਿਲਾਫ ਕਾਰਵਾਈ ਦੀ ਮੰਗ ਕੀਤੀ। ਇੰਨਾ ਹੀ ਨਹੀਂ, ਉਹਨਾਂ ਡੀਜੀਪੀ ਪੰਜਾਬ ਤੋਂ ASI ਤੇ ਹੋਈ ਕਾਰਵਾਈ ਬਾਰੇ ਰਿਪੋਰਟ ਵੀ ਮੰਗੀ। ਪਰ ਦੂਜੇ ਪਾਸੇ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਦਾ ਇਲਜ਼ਾਮ ਹੈ ਕਿ ਸਪੀਕਰ ਸੰਧਵਾਂ ASI ਨਾਲ ਨਿੱਜੀ ਕਿੜ ਕੱਢ ਰਹੇ ਨੇ। ਸੁਖਪਾਲ ਖਹਿਰਾ ਨੇ ਇੱਕ ਪੋਸਟ ਕਰਕੇ ਸਪੀਕਰ ਦੇ ਭਰਾ ਅਤੇ ASI ਦੀ ਕਥਿਤ ਆਡੀਓ ਦਾ ਹਵਾਲਾ ਵੀ ਦਿੱਤਾ।
ਇੱਕ ASI ਦੀ ਕੋਈ ਐਫ ਆਈ ਆਰ ਦਾ ਵੇਰਵਾ ਦਿੱਤਾ ਆਪਣੇ ਹਲਕੇ ਕੋਟਕਪੂਰੇ ਦਾ। ਇਹਦਾ ਮਤਲਬ ਹੈ ਕਿ ਸਪੀਕਰ ਦਾ ਇਹਦੇ ਵਿੱਚ ਪਰਸਨਲ ਵੈਸਟਡ ਇੰਟਰਸਟ ਹੈ ਔਰ ਸਦਨ ਨੂੰ ਉਹ ਕਹਿ ਰਿਹਾ ਕਿ ਜੇ ਤੁਹਾਡੀ ਆਗਿਆ ਹੋਵੇ ਤਾਂ ਡੀਜੀਪੀ ਪੰਜਾਬ ਤੋਂ ਇੱਕ ਰਿਪੋਰਟ ਮੰਗੀ ਜਾਵੇ। That means Speaker Punjab Vidhan Sabha number one is so helpless, is so uh, has expressed complete defeatist attitude. ਇੱਕ ਹਾਰੇ ਹੋਏ ਖਿਲਾੜੀ ਵਾਂਗੂ ਵਿਧਾਨ ਸਭਾ ਦੀ ਕੁਰਸੀ ਤੇ ਬੈਠ ਕੇ ਕਹਿੰਦਾ, ਇੱਕ ASI ਦੀ ਕਰਪਸ਼ਨ ਦੇ ਮਸਲੇ ਦੇ ਉੱਤੇ ਕੀ ਅਸੀਂ ਸਦਨ ਡੀਆਈ ਡੀਜੀਪੀ ਤੋਂ ਰਿਪੋਰਟ ਮੰਗ ਲਵੇ? ਇਹਦੇ ਨਾਲੋਂ ਸ਼ਰਮਨਾਕ, ਇਹਦੇ ਨਾਲੋਂ ਗਿਰਾਵਟ ਵਾਲਾ ਮਿਆਰ, ਇਹਦੇ ਨਾਲੋਂ ਕੋਝੀ ਇੱਕ ਹਰਕਤ ਕਰ ਰਿਹਾ ਇੱਕ ਆਦਮੀ ਜਿਹੜਾ ਸੰਵਿਧਾਨ ਦੀ ਕੁਰਸੀ ਤੇ ਬੈਠਾ। ਮੇਰਾ ਮੰਨਣਾ ਵਾ ਕਿ ਇਹਦੇ ਸਪੀਕਰ ਪੰਜਾਬ ਵਿਧਾਨ ਸਭਾ ਕੁਲਤਾਰ ਸੰਧਵਾਂ, ਕਿਉਂਕਿ ਕੋਟਕਪੂਰੇ ਦਾ ਇਹ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦਾ ਕਿਸੇ ASI ਮੋਹਨ ਸਿੰਘ ਦੀ ਗੱਲ ਕਰ ਰਹੇ ਨੇ, ਇਹਨਾਂ ਦਾ ਕੋਈ ਨਿੱਜੀ ਮੁਫਾਦ ਹੈ ਜਾਂ ਇਸ ਮਸਲੇ ਦੇ ਰਾਹੀਂ ਇਹ ਆਪਣੇ ਕਿਸੇ ਸਿਆਸੀ ਵਿਰੋਧੀ ਨੂੰ ਟਾਰਗੇਟ ਕਰਕੇ ਉਹਦੇ ਤੇ ਕੋਈ ਕਾਰਵਾਈ ਕਰਾਉਣਾ ਚਾਹੁੰਦੇ ਨੇ। ਜਦ ਅਸੀਂ ਲੀਡਰ ਆਫ ਆਪੋਜੀਸ਼ਨ ਬਾਜਵਾ ਸਾਹਿਬ ਨੇ ਗੱਲ ਕੀਤੀ ਕਿ ਦੋ ਸੌ ਪਚਾਨਵੇਂ ਏ ਦੀ ਜਿਹੜੀ ਆ ਸੈਂਕਸ਼ਨ ਹੋਣੀ ਚਾਹੀਦੀ ਆ ਡੇਰਾ ਸੱਚਾ ਸੌਦਾ ਨੂੰ ਪ੍ਰੋਸੀਕਿਊਟ ਕਰਨ ਦੀ, ਔਰ ਜਿਹੜਾ ਲਾਰੈਂਸ ਬਿਸ਼ਨੋਈ ਨੇ, ਪੰਜਾਬ ਸਰਕਾਰ ਨੇ ਸਵੀਕਾਰ ਕੀਤਾ ਹਾਈ ਕੋਰਟ 'ਚ ਕਿ ਉਹਦੀ ਜਿਹੜੀ ਇੰਟਰਵਿਊ ਹੋਈ ਸੀਗੀ ਉਹ ਖਰੜ ਸੀਆਈਏ ਸਟਾਫ ਦੇ ਅੰਦਰ ਬੈਠ ਕੇ ਹੋਈ ਸੀ, ਉਸ ਨੂੰ ਕਰਾਰ ਦੇ ਦਿੱਤਾ ਕਿ ਇਸ ਲਈ ਨਹੀਂ ਲੈ ਜਾ ਸਕਦੇ ਕਿਉਂਕਿ ਮਾਮਲਾ ਸਬ ਜੁਡਿਸ ਹੈ। ਕੋਈ ਸਬ ਜੁਡਿਸ ਨਹੀਂਗਾ, ਉਹ ਤਾਂ ਐਸਆਈਟੀ ਨੇ ਇੱਕ ਐਫੀਡੇਵਿਟ ਦਿੱਤਾ ਵਾ ਕਿ ਹਾਂ, ਅਸੀਂ ਇੰਟਰਵਿਊ ਕਰਾਈ ਆ ਸੀਆਈਏ ਸਟਾਫ ਖਰੜ 'ਚ।
ਸਬ ਜੁਡਿਸ ਤਾਂ ਇਹ ਹੋਊਗਾ ਜਿਹੜਾ ਐਸਆਈ ਮੋਹਨ ਸਿੰਘ ਵਾਲਾ ਮਸਲਾ ਵਾ, ਮੈਨੂੰ ਪਤਾ ਨਹੀਂ ਡਿਟੇਲਸ ਕੀ ਆ, ਲੇਕਿਨ ਕੀ ਇੱਕ ਏਐਸਆਈ ਦੇ ਖਿਲਾਫ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦਾ ਪਰਚਾ ਹੋ ਜੇ ਤੇ ਉਹ ਨੌਕਰੀ ਕਰਦਾ ਹੋਊਗਾ? ਉਹਦਾ ਮਸਲਾ ਚਲਾਨ ਨਹੀਂ ਪੇਸ਼ ਹੋਇਆ ਹੋਊਗਾ? ਸੋ ਐਡਾ ਸਦਨ ਦਾ ਸਮਾਂ ਬਰਬਾਦ ਹੁੰਦਿਆਂ ਮੈਂ ਆਪਣੇ ਸਤਾਈ ਅਠਾਈ ਸਾਲ ਦੇ ਪੋਲੀਟੀਕਲ ਕੈਰੀਅਰ 'ਚ ਨਹੀਂ ਦੇਖਿਆ। ਔਰ ਇਹਨਾਂ ਦਾ ਪਰਸਨਲ ਇਸ਼ੂ, ਇਹਦੇ 'ਚ ਪੰਜਾਬ ਦੀ ਵਿਧਾਨ ਸਭਾ ਦੇ ਪਲੇਟਫਾਰਮ ਦਾ ਦੁਰਉਪਯੋਗ ਕੀਤਾ ਗਿਆ ਹੈ।
ਉਧਰ ਤਾਜ਼ਾ ਜਾਣਕਾਰੀ ਮੁਤਾਬਕ ਏਐਸਆਈ ਬੋਹੜ ਸਿੰਘ ਨੂੰ ਹੁਣ ਕੋਟਕਪੂਰਾ ਥਾਣਾ ਸਿਟੀ ਦੀ ਪੁਲਿਸ ਨੇ ਸਸਪੈਂਡ ਕਰ ਦਿੱਤਾ ਹੈ। ਪੰਜਾਬ ਵਿਧਾਨ ਸਭਾ ਦੇ ਇਜਲਾਸ ਦੌਰਾਨ ਰਿਸ਼ਵਤ ਕਾਂਡ ਦੀ ਚਰਚਾ ਹੋਣ ਦੇ ਬਾਅਦ ਪੁਲਿਸ ਨੇ ਇਹ ਕਾਰਵਾਈ ਕੀਤੀ ਹੈ। ਕੁਝ ਦਿਨ ਪਹਿਲਾਂ ਹੀ ਪੁਲਿਸ ਨੇ ਸ਼ਿਕਾਇਤ ਦੇ ਆਧਾਰ ਤੇ ਕਾਰਵਾਈ ਕਰਦਿਆਂ ਏਐਸਆਈ ਬੋਹੜ ਸਿੰਘ ਦੇ ਖਿਲਾਫ ਭ੍ਰਿਸ਼ਟਾਚਾਰ ਰੋਕੂ ਐਕਟ ਤਹਿਤ ਮਾਮਲਾ ਵੀ ਦਰਜ ਕਰ ਲਿਆ ਸੀ। Bureau report, Central Punjab T V.